It's okay.
Hi. Hello.
ਬੋਲੋ ਬੋਲੋ। ਇਹ ਕੁੜੀ ਦੇਖਣ ਨੂੰ ਤਾਂ ਸਾਰੇ ਪਹੁੰਚ ਜਾਂਦੀ ਜਨਤਾ ਆਪਣੇ।
Oh. ਨਹੀਂ ਨਹੀਂ ਨਹੀਂ, ਤੁਹਾਨੂੰ ਦੇਖਣ,
ਮੈਨੂੰ ਕੀ ਦੇਖਣਾ ਇਹਨਾਂ ਨੇ, ਮੇਰਾ ਕੀ ਦੇਖਣਾ, ਮੇਰਾ ਕੀ ਦੇਖਣਾ, ਬੁੱਢਾ ਬੰਦਾ ਮੈਂ।
ਤੁਹਾਨੂੰ ਦੇਖਣ। ਮੈਂ ਵੀ ਬੁੱਢੀ ਆ, ਕੋਈ ਨਾ।
ਨਾ ਨਾ ਨਾ, you still young.
I'm not young. ਹੁਣ ਨਵੀਂ ਕੁੜੀ ਆਊਗੀ, ਡਾਂਸਰ ਕੋਈ ਆਊਗੀ ਹੁਣ।
ਅੱਛਾ, ਕਿਹੜੀ ਨਵੀਂ ਆਊਗੀ ਦੱਸ? ਹੈਂ?
ਲੱਭੋ, ਲੱਭੀਏ।
ਨਹੀਂ ਨਹੀਂ, ਤੇ ਡਾਂਸ ਤੇਰੇ ਵਰਗਾ ਕੋਈ ਨਹੀਂ ਕਰ ਸਕਦਾ ਬਈ।
ਨਹੀਂ ਕਰ ਸਕਦੇ ਆ, ਹੈਗੀਆਂ ਆ।
ਚਲੋ ਮੰਨ ਲੈਂਦੇ ਆ। ਚਲੋ ਰੜਿਆ ਜੀ, ਪਰ ਨਹੀਂ ਨੋ ਗੁੱਡਿਆ, ਕਹਿੰਦੇ ਗਾਣੇ ਨਵੇਂ ਬਣਾਓ ਤੇ ਹੁਣ ਮੇਰਾ ਕੋਈ ਗਾਣਾ ਨਹੀਂ ਹੋਣਾ। ਜਦੋਂ ਆਊਗਾ ਦੱਸ ਦਾਂਗਾ ਕਦੋਂ ਆਉਣਾ, ਕਦੋਂ ਆਉਣਾ। ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Jasmine sandlas ਅਤੇ Garry Sandhu ਦੇ ਚਰਚੇ ਅਕਸਰ ਚੱਲਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦੋਸਤੋ Jasmine sandlas ਦੇ ਬਾਰੇ ਕੁਝ ਗੱਲਾਂ ਕੀਤੀਆਂ ਸੀ Manpreet Toor ਨੇ ਕੁਝ ਸਮਾਂ ਪਹਿਲਾਂ, ਜਿਸ ਕਰਕੇ ਦੋਸਤੋ Garry Sandhu ਅਤੇ Manpreet Toor ਦੀ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪੋ ਦੇ ਵਿੱਚ ਗੱਲਾਂ ਕਰ ਰਹੇ ਸੀ। ਅਤੇ ਦੋਸਤੋ Jasmine sandlas ਨੂੰ ਇਸ ਲਈ ਟਰੋਲ ਕੀਤਾ ਜਾ ਰਿਹਾ ਹੈ ਕਿਉਂਕਿ ਦੋਸਤੋ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਤੋ Jasmine sandlas ਕਾਫੀ ਅਸ਼ਲੀਲ ਕੱਪੜੇ ਪਾ ਕੇ ਬੈਠੀ ਹੋਈ ਸੀ। ਫਿਲਹਾਲ ਦੋਸਤੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਅਸੀਂ ਦਵਾਂਗੇ। ਧੰਨਵਾਦ।